ਕੀ ਨਾਮ ਹੈ ਜੀ ਆਪਣਾ?
ਮੇਰਾ ਜੀ ਅਵਤਾਰ ਸਿੰਘ ਤਾਰਾ।
ਤਾਰਾ ਸਿੰਘ ਜੀ, ਅੱਜ ਸਾਈਕਲ ਤੇ ਕਾਗਜ਼ ਭਰਨ ਆਏ ਹੋਗੇ, ਕੀ ਕਹਿਣਾ ਚਾਹੋਗੇ ਇਸ ਬਾਰੇ, ਕਿਉਂਕਿ ਲੋਕ ਤਾਂ ਗੱਡੀਆਂ 'ਚ ਆਉਂਦੇ ਨੇ?
ਦੇਖੋ ਜੀ, ਜਿੰਨੀ ਕੁ ਸਾਡੀ ਹੈਸੀਅਤ ਆ ਅਸੀਂ ਉਹਦੇ ਹਿਸਾਬ ਨਾਲ ਹੀ ਆਏ ਹਾਂ। ਮੈਂ ਪਹਿਲਾਂ ਵੀ ਕੰਮ ਜਿਹੜੇ ਕਰਵਾਏ ਨੇ ਗੱਡੀਆਂ ਤੇ ਰਹਿ ਕੇ ਨਹੀਂ, ਸਾਈਕਲ ਤੇ ਰਹਿ ਕੇ ਕਰਵਾਏ ਨੇ। ਮਹੱਲਿਆਂ ਦੇ ਵਿੱਚ, ਗਲੀਆਂ ਦੇ ਵਿੱਚ, ਤੰਗ ਗਲੀਆਂ ਦੇ ਵਿੱਚ, ਸ਼ਹਿਰ ਦੇ ਵਿੱਚ ਸਾਈਕਲ 'ਤੇ ਹੀ ਫਿਰ ਕੇ ਆਪਣੇ ਕੰਮ ਕਰਵਾਏ ਨੇ। ਦਫ਼ਤਰਾਂ ਵਿੱਚ ਜਾਣਾ ਤਾਂ ਵੀ ਸਾਈਕਲ 'ਤੇ ਜਾਣਾ, ਮਹੱਲੇ ਦਾ ਕੋਈ ਕੰਮ ਆ ਜੀ ਉਹ ਵੀ ਸਾਈਕਲ 'ਤੇ ਹੀ ਕਰਵਾਉਣਾ। ਅਤੇ ਸਾਈਕਲ 'ਤੇ ਬੰਦਾ ਜਿਵੇਂ ਮਰਜ਼ੀ ਜਿੱਥੇ ਮਰਜ਼ੀ ਖੜ੍ਹਾ ਕੇ ਲੋਕਾਂ ਨੂੰ ਮਿਲ ਸਕਦਾ, ਪੁੱਛ ਸਕਦਾ, ਕੰਮ ਕਰਾ ਸਕਦਾ। ਜਿਹੜਾ ਬੰਦਾ ਗੱਡੀਆਂ 'ਚ ਬੈਠਾ ਉਹਨੂੰ ਕਿਤੇ ਬਾਹਰ ਖੜ੍ਹੇ ਕੋਈ ਕਿਸੇ ਦੀ ਪ੍ਰੋਬਲਮ ਦਿਸੂਗੀ? ਉਹਨੂੰ ਨਹੀਂ ਦਿਸਦੀ ਹੈਗੀ। ਦਿਸੂਗੀ ਉਹਨੂੰ ਜਿਹੜਾ ਬੰਦਾ ਲੋਕਾਂ ਦੇ ਵਿੱਚ ਰਹਿੰਦਾ ਗਾ। ਵਿੱਚ ਰਹਿ ਕੇ ਹੀ ਲੋਕਾਂ ਦੇ ਕੰਮ ਕੀਤੇ ਜਾਂਦੇ ਨੇ। ਔਰ ਮੈਨੂੰ ਪੰਜ ਛੇ ਸਾਲ ਹੋ ਗਏ ਮੇਰੇ ਮੁਹੱਲੇ ਦੇ ਨਾਲ ਨਾਲ ਦੂਸਰੇ ਮੁਹੱਲਿਆਂ ਦੇ ਵਿੱਚ ਵੀ, ਸ਼ਹਿਰ ਦੇ ਵਿੱਚ ਵੀ ਜੇ ਕੋਈ ਮੁੱਦੇ ਨੇ ਉਹ ਵੀ ਚੱਕੇ ਨੇ, ਅਤੇ ਜਿਹੜੇ ਪ੍ਰਸ਼ਾਸਨ ਤੋਂ ਕੰਮ ਕਰਵਾਉਣ ਵਾਲੇ ਨੇ ਉਹ ਚਾਹੇ ਮੈਨੂੰ ਮੰਗ ਪੱਤਰ ਦੇਣੇ ਪਏ ਨੇ ਅਤੇ ਉਸ ਤੋਂ ਬਾਅਦ ਚਾਹੇ ਮੈਨੂੰ ਡਮਰੂ ਖੜਕਾਉਣਾ ਪਿਆ, ਪਰ ਕੰਮ ਕਰਵਾਏ ਨੇ ਆਪਦੇ ਮੁਹੱਲਿਆਂ ਦੇ ਅਤੇ ਸ਼ਹਿਰ ਦੇ ਮੁੱਦੇ ਚੱਕੇ ਨੇ ਜੀ। ਇਹ
ਮਹੱਲਾ ਨਿਵਾਸੀਆਂ ਦਾ ਕਿੰਨਾ ਕੁ ਸਮਰਥਨ ਮਿਲ ਰਿਹਾ ਹੈਗਾ?
ਮੁਹੱਲਾ ਵਾਸੀਆਂ ਦੇ ਸਮਰਥਨ ਕਰਕੇ ਹੀ ਮੈਂ ਇਲੈਕਸ਼ਨਾਂ ਦੇ ਵਿੱਚ ਖੜਾਂਗਾ। ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਅਗਰ ਮੈਂ ਇਸ ਲਾਇਕ ਹੈਗਾਗਾ ਤਾਂ ਮੈਨੂੰ ਵੋਟ ਪਾ ਦਿਓ, ਮੈਨੂੰ ਖੜਾ ਕਰਿਓ ਵੋਟਾਂ 'ਚ, ਅਦਰ ਮੈਨੂੰ ਨਾ ਮਤਲਬ ਵੋਟਾਂ 'ਚ ਖੜਾ ਕਰਿਓ। ਹੁਣ ਵੀ ਮੇਰੀ ਇਹੀ ਅਪੀਲ ਕਰਦਾ ਉਹਨਾਂ ਮੁਹੱਲੇ 'ਚ ਜਾ ਕੇ ਵੀ ਅਗਰ ਕੰਮ ਕੀਤਾ ਜੀ ਤਾਂ ਵੋਟ ਪਾ ਦਿਓ, ਅਗਰ ਕੰਮ ਨਹੀਂ ਕੀਤਾ ਤਾਂ ਮੈਨੂੰ ਵੋਟ ਨਾ ਪਾਇਓ ਜੀ। ਮੇਰੇ
ਜਿੱਤਣ ਤੋਂ ਬਾਅਦ ਮੋਹਰ ਲਵਾਉਣ ਵਾਸਤੇ ਐਮਸੀ ਦੇ ਮਗਰ ਲੋਕ ਗੇੜੇ ਕੱਢਦੇ ਫਿਰੀ ਜਾਂਦੇ ਨੇ।
ਦੇਖੋ ਜੀ, ਅਸੀਂ ਖੁਦ ਮਗਰ ਫਿਰਦੇ ਰਹੇ ਹਾਂ ਜੀ, ਬਹੁਤ ਦੂਰ ਦੂਰ ਤੱਕ ਜਾਣਾ ਪੈਂਦਾ ਸੀ। ਮੈਂ ਘਰੇ ਨਹੀਂ ਹੈਗਾ ਜੀ, ਅਸੀਂ ਉੱਥੇ ਹਾਂ ਜੀ, ਇੱਥੇ ਹਾਂ। ਮੈਂ ਇਸ ਚੀਜ਼ ਦਾ ਵਾਅਦਾ ਕਰਦਾਗਾ, ਪਹਿਲਾਂ ਵੀ ਲੋਕਾਂ ਦੇ ਘਰੇ ਜਾ ਜਾ ਕੇ ਕੰਮ ਕਰਵਾਏ ਨੇ, ਹੁਣ ਵੀ ਮੈਂ ਇਹੀ ਵਾਅਦਾ ਕਰਦਾ, ਜੇ ਰੱਬ ਨੇ ਮੈਨੂੰ ਥੋੜ੍ਹੀ ਬਹੁਤੀ ਐਮ ਸੀ ਦੀ ਜਿਹੜੀ ਸੇਵਾ ਗੀ ਉਹ ਬਖਸ਼ੀ ਤਾਂ ਮੈਂ ਜਿਹੜੀਆਂ ਸਾਡੀਆਂ ਮਾਵਾਂ ਨੇ, ਭੈਣਾਂ ਨੇ ਜਾਂ ਹੋਰ ਨੇ, ਉਹਨਾਂ ਦੇ ਘਰੇ ਜਾ ਜਾ ਕੇ ਜਿਹੜੇ ਉਹਨਾਂ ਦੇ ਕੰਮ ਨੇ ਜਾਂ ਉਹਨਾਂ ਦਾ ਕੋਈ ਫਾਰਮ ਭਰਨਾ, ਮੋਹਰ ਲਾਉਣੀ ਆ, ਮੋਹਰ ਜੇਬ 'ਚ ਹੋਊਗੀ, ਪੈੱਨ ਵੀ ਜੇਬ 'ਚ ਹੋਊਗਾ। ਜਿਵੇਂ ਪੈੱਨ ਹੁਣ ਰਹਿੰਦਾ ਗਾ, ਜੇ ਮਾਲਕ ਨੇ ਮੁਹੱਲਾ ਵਾਸੀਆਂ ਨੇ ਮੋਹਰ ਦਵਾਤੀ ਤਾਂ ਉਹ ਮੋਹਰ ਉਹਨਾਂ ਦੇ ਘਰੇ ਜਾ ਕੇ ਲੱਗੂਗੀ, ਉਹ ਮੇਰੇ ਮਗਰ ਨਹੀਂ ਫਿਰਨਗੇ, ਮੈਂ ਉਹਨਾਂ ਦੇ ਮਗਰ ਜਾਊਂਗਾ, ਕਿਉਂਕਿ ਮੈਨੂੰ ਬਣਾਉਣ ਵਾਲੇ ਮੇਰੇ ਮੁਹੱਲਾ ਵਾਸੀ ਹੋਣਗੇ ਜੀ।
ਕੀ ਨਾਮ ਹੈ ਜੀ ਆਪਣਾ?
Ravinder Bhalla, retired inspector police.
Sir, ਅੱਜ ਤਾਰੇ ਦਾ ਸਮਰਥਨ ਕਰਨ ਆਏ ਹੋਗੇ, ਕਾਗਜ਼ ਭਰਨ ਆਏ ਹੋਗੇ, ਕਿਹਨੂੰ ਚਾਹੋ?
ਦੇਖੋ, ਤਾਰਾ ਜੀ ਨੇ ਜ- ਜਿਹੜਾ ਵੋਟਾਂ 'ਚ ਖੜੇ ਹੋਏ ਆ, ਇਹ ਇਹ ਤਾਰਾ ਜੀ ਆਪ ਨਹੀਂ ਖੜੇ ਹੋਏ, ਇਹਨਾਂ ਨੂੰ ਮੁਹੱਲੇ ਵਾਲਿਆਂ ਨੇ ਖੜੇ ਕਰਾਇਆ ਗਾ। ਇਹਨਾਂ ਦੇ ਘਰ ਜਾ ਕੇ ਮੁਹੱਲੇ ਵਾਲਿਆਂ ਨੇ ਕਿਹਾ ਕਿ ਤੁਸੀਂ ਖੜੋ, ਕਿਉਂਕਿ ਇਹਨਾਂ ਦੇ ਜਿਹੜੇ ਪੰਜ ਛੇ ਸਾਲ ਦੇ ਕੀਤੇ ਹੋਏ ਕੰਮ ਆ ਉਹ ਬੋਲਦੇ ਆ ਜੀ ਉਹ। ਇਸ ਕਰਕੇ ਮੁਹੱਲੇ ਵਾਲਿਆਂ ਨੇ ਇਹ ਸਾਰਿਆਂ ਨੇ ਸਹਿਮਤੀ ਪ੍ਰਗਟਾਈ ਹੈ ਕਿ ਐਤਕੀ ਅਸੀਂ ਤਾਰਾ ਨੂੰ ਜਿਹੜਾ ਹੈਗਾ ਇਹ ਖੜੇ ਕਰਨਾ, ਕਿਉਂਕਿ ਇਹਦੇ ਜਿਹੜੇ ਕੀਤੇ ਹੋਏ ਕੰਮ ਹੈ, ਵਾ ਆਪਣੇ ਮੁਹੱਲੇ ਦੇ ਕੰਮ ਤਾਂ ਕੀਤੇ ਹੀ ਕੀਤੇ ਹੈ ਇਸ ਨੇ। ਇਸ ਨੇ ਬਾਹਰ ਜਿਹੜੇ ਹੋਰ ਵੀ ਸ਼ਹਿਰ ਦੇ ਜਿਹੜੇ ਸਮਾਜ ਸੇਵੀ ਕੰਮ ਹੈ, ਇਹ ਉਹਨਾਂ 'ਚ ਕੰਮ ਕਰਦਾ। ਇਹ ਦੇਖੋ ਸਿਲਾਈ ਦਾ ਕੰਮ ਕਰਦਾ ਇਹ, ਥੋੜ੍ਹਾ ਬਹੁਤਾ ਜਿੰਨਾ ਬਹੁਤਾ ਕੰਮ ਕਰਕੇ ਸਾਰਾ ਦਿਨ ਇਹ ਆਪਣੇ ਸਮਾਜ ਸੇਵੀ ਕੰਮਾਂ ਦੇ ਵਿੱਚ ਲੱਗਿਆ ਰਹਿੰਦਾ। ਪੱਲਿਓਂ ਪੈਸੇ ਖਰਚਦਾ, ਜਿੰਨਾ ਵੀ ਇਹਨੂੰ ਮਾੜਾ ਮੋਟਾ ਬਣਦਾ ਹੈਗਾ ਉਹੀ ਖਰਚ ਕਰਦਾ। ਕੋਈ ਇਹ ਅਮੀਰ ਬੰਦਾ ਨਹੀਂ, ਸਾਈਕਲ 'ਤੇ ਆਏਗਾ, ਕੋਈ ਇਹਦੇ ਕੋਲ ਕੋਈ ਗੱਡੀ ਨਹੀਂ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਹੈ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਤਰਨਜੀਤ ਸਿੰਘ ਹੈ ਜੀ, ਮੈਂ ਰਿਟਾਇਰਡ ਸੁਪਰਡੈਂਟ ਫੂਡ ਸਪਲਾਈ ਵਿਭਾਗ ਤੋਂ ਹਾਂ ਅਤੇ ਅਜੀਤ ਨਗਰ ਮੁਹੱਲੇ 'ਚ ਰਹਿੰਦਾ ਮੈਂ। ਅਵਤਾਰ ਸਿੰਘ ਤਾਰਾ ਦਾ ਤੁਸੀਂ ਪਹਿਲਾਂ ਬੱਸ ਸਟੈਂਡ ਕੋਲੇ ਝੀਲ ਦੇ ਨਜ਼ਾਰੇ ਦੇ ਸੰਬੰਧ ਵਿੱਚ ਇੱਕ ਵੀਡੀਓ ਆਈ ਸੀਗੀ, ਉਹ ਬੜੀ ਫੇਮਸ ਹੋਈ ਸੀ। ਜਦੋਂ ਵੀ ਅਸੀਂ ਦੇਖਦੇ ਹਾਂ ਸੰਗਰੂਰ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਸਮੱਸਿਆ ਆਉਂਦੀ ਹੈ, ਜਿਵੇਂ ਕੂੜੇ ਦੇ ਡੰਪਾਂ ਦਾ ਮਾਮਲਾ ਸੀਗਾ, ਤਾਰਾ ਸਿੰਘ ਨੇ ਉੱਥੇ ਜਾ ਕੇ ਡਮਰੂ ਖੜਕਾ ਕੇ ਪ੍ਰਸ਼ਾਸਨ ਨੂੰ ਸੁਚੇਤ ਕੀਤਾ ਅਤੇ ਉਹਦੇ ਕੂੜੇ ਦੇ ਡੰਪਾਂ ਤੋਂ ਨਿਜਾਤ ਦਵਾਈ ਹੈ। ਮੈਂ ਇਹ ਸਮਝਦਾ ਹਾਂ ਵੀ ਜਿਹੜੇ ਸ਼ਹਿਰ ਦੇ ਵਿੱਚੋਂ ਕੂੜੇ ਦੇ ਡੰਪ ਚੱਕੇ ਗਏ ਨੇ, ਉਹ ਅਵਤਾਰ ਸਿੰਘ ਤਾਰਾ ਦੀ ਹੀ ਦੇਣ ਆ। ਇਹਦਾ ਸਿਹਰਾ ਸਾਰਾ ਅਵਤਾਰ ਸਿੰਘ ਤਾਰਾ ਨੂੰ ਜਾਂਦਾ, ਭਾਵੇਂ ਪ੍ਰਸ਼ਾਸਨ ਦਾ ਇਹ 'ਚ ਬਹੁਤ ਵੱਡਾ ਯੋਗਦਾਨ ਰਿਹਾ, ਪਰ ਇਹਦਾ ਸਿਹਰਾ ਜਿਹੜਾ ਅਵਤਾਰ ਸਿੰਘ ਤਾਰਾ ਦੇ ਸਿਰ ਹੀ ਜਾਂਦਾ। ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਕਈ ਵਾਰ ਸੀਵਰੇਜ ਦੀ ਸਮੱਸਿਆ ਆਉਂਦੀ ਹੈ, ਬਿਜਲੀ ਦੀ ਸਮੱਸਿਆ ਆਉਂਦੀ ਹੈ, ਵਾਟਰ ਸਪਲਾਈ ਦੀ ਸਮੱਸਿਆ ਆਉਂਦੀ ਹੈ, ਅਵਤਾਰ ਸਿੰਘ ਤਾਰਾ ਇਕੱਲਾ ਹੀ ਉੱਥੇ ਜਾ ਕੇ ਸਾਥੀਆਂ ਨੂੰ ਲੈ ਕੇ ਖੜ੍ਹ ਜਾਂਦਾ। ਕਈ ਵਾਰੀ ਸਾਡੇ ਓਵਰ ਬ੍ਰਿਜ 'ਤੇ ਲਾਈਟਾਂ ਦਾ ਮਾਮਲਾ ਆਉਂਦਾ ਰਿਹਾ, ਅਵਤਾਰ ਸਿੰਘ ਤਾਰਾ ਰਾਤ ਨੂੰ ਦੋ ਵਜੇ ਜਾ ਕੇ ਉੱਥੇ ਵੀਡੀਓ ਬਣਾ ਕੇ ਪ੍ਰਸ਼ਾਸਨ ਨੂੰ ਜਗਾਉਂਦਾ ਰਿਹਾ, ਕੰਮ ਕਰਦਾ ਰਿਹਾ। ਮੈਂ ਇਸ ਦੇ ਉਚੇਚੇ ਕੰਮ ਦੱਸਣਾ ਚਾਹੁੰਦਾ ਕਿ ਜੋ ਬਰਨਾਲਾ ਰੋਡ 'ਤੇ ਅੰਡਰ ਬ੍ਰਿਜ ਬਣਿਆ ਹੋਇਆ ਹੈ, ਅੰਡਰ ਬ੍ਰਿਜ ਦੇ ਨੀਚੇ ਹਨੇਰੀ ਮੀਂਹ ਨਾਲ ਕੂੜਾ ਕਰਕਟ ਇਕੱਠਾ ਹੋਇਆ, ਅਵਤਾਰ ਸਿੰਘ ਤਾਰਾ ਆਪ ਝਾੜੂ ਲੈ ਕੇ ਉਹ ਸਾਰਾ ਕੂੜਾ ਕਰਕਟ ਉਹਦੇ ਵਿੱਚੋਂ ਕੱਢਿਆ। ਇੱਕ ਵਾਰ ਰਾਤ ਨੂੰ ਸਾਡੇ ਮੁਹੱਲੇ ਦੀ ਲਾਈਟ ਚਲੀ ਗਈ ਅਤੇ ਇਹ ਦੇਖੋ ਵੀ ਅਵਤਾਰ ਸਿੰਘ ਤਾਰਾ ਨੇ ਚੌਦਾਂ ਫੁੱਟ ਉੱਚੀ ਪੌੜੀ 'ਤੇ ਚੜ੍ਹ ਕੇ ਜਿਹੜਾ ਦਰਖਤ ਕੱਟਿਆ ਅਤੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੇ ਨਾਲ ਜਿਹੜੀਆਂ ਉੱਥੇ ਕੇਬਲ ਦੀ ਵਰਤੋਂ ਕਰਵਾ ਕੇ ਰਾਤ ਨੂੰ ਕਨੈਕਸ਼ਨ ਚਾਲੂ ਕਰਵਾਇਆ ਅਤੇ ਮੁਹੱਲਾ ਨਿਵਾਸੀਆਂ ਨੂੰ ਗਰਮੀ ਤੋਂ ਨਿਜਾਤ ਦਵਾਈ। ਮੈਂ ਸਮਝਦਾ ਵੀ ਇਸ ਤਰ੍ਹਾਂ ਦਾ ਕੈਂਡੀਡੇਟ ਸਾਰੇ ਸ਼ਹਿਰ ਦੇ ਵਿੱਚ ਕੋਈ ਨਹੀਂ ਹੋਣਾ ਜਿੱਦਾਂ ਦਾ ਅਵਤਾਰ ਸਿੰਘ ਤਾਰਾ। ਇਹ ਤਾਰੇ ਦੀ ਤਰ੍ਹਾਂ ਚਮਕਣ ਵਾਲਾ ਧਰੂ ਤਾਰਾ ਸਾਡਾ। ਅਸੀਂ ਮੁਹੱਲਾ ਨਿਵਾਸੀ ਇਸ ਨੂੰ ਤਨੋਂ ਮਨੋਂ ਧਨੋਂ ਵੋਟ ਸਪੋਰਟ ਅਤੇ ਨੋਟ ਦੇ ਨਾਲ ਮਦਦ ਕਰਾਂਗੇ ਅਤੇ ਅਸੀਂ ਸਾਰੇ ਹੀ ਬੰਦੇ ਇਸ ਨੂੰ ਜਿਤਾ ਕੇ ਸਫਲ ਕਰਾਂਗੇ ਅਤੇ ਪਰਮਾਤਮਾ ਅੱਗੇ ਉਮੀਦ ਕਰਦੇ ਹਾਂ ਪਰਮਾਤਮਾ ਵੀ ਇਹਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ, ਕਿਉਂਕਿ ਇਹ ਪੈਦਲ ਚੱਲਣ ਵਾਲਾ, ਸਾਈਕਲ 'ਤੇ ਜਾਣ ਵਾਲਾ ਉਹ ਤਾਰਾ ਹੈਗਾ ਜਿਹੜਾ ਭੀੜੀ ਤੋਂ ਭੀੜੀ ਗਲੀ ਵਿੱਚ ਜਾ ਕੇ ਵੀ ਕਿਸੇ ਦੀ ਸਮੱਸਿਆ ਹੁੰਦੀ ਹੈ ਗਲੀ ਦੇ ਵਿੱਚ, ਉਹ ਸਮੱਸਿਆ ਹੱਲ ਕਰਵਾਉਂਦਾ ਹੈ ਅਤੇ ਅੱਗੇ ਨੂੰ ਉਮੀਦ ਕਰਾਂਗੇ ਵੀ ਇਹ ਫੇਰ ਵੀ ਕਰਵਾਉਂਦਾ ਰਹੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸ਼ਿੰਦਰ ਕੌਰ ਜੀ।
ਸਿੰਦਰ ਕੌਰ ਜੀ, ਅੱਜ ਤਾਰਾ ਦਾ ਸਮਰਥਨ ਕਰਨ ਆਏ ਹੋਗੇ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹਾਂਗੇ ਵੀਰ ਜੀ ਕਿ ਸਾਡੇ ਕੰਮ ਜੋ ਅੱਜ ਤੱਕ ਕਿਸੇ ਨੇ ਕੀਤੇ ਨਹੀਂ ਹੈਗੇ ਸੀਗੇ, ਅਤੇ ਸਾਡਾ ਭਰਾ ਤਾਰੇ ਨੂੰ ਜਦੋਂ ਵੀ ਅਸੀਂ ਫੋਨ ਕਰਦੇ ਸੀ, ਹਰ ਕੰਮ ਸਾਡੇ ਪਾਣੀ ਦੀ ਸਮੱਸਿਆ ਸਾਨੂੰ ਬਹੁਤ ਜ਼ਿਆਦਾ ਸੀ, ਸਾਡੀ ਪਾਣੀ ਪਾਣੀ ਦੀ ਸਮੱਸਿਆ ਵਾਸਤੇ ਸਾਨੂੰ ਇਹਨਾਂ ਨੇ ਸਾਡੇ ਕੰਮ ਕੀਤੇ ਅਤੇ ਅਸੀਂ ਤਹਿ ਦਿਲੋਂ ਸਾਡੇ ਤਾਰੇ ਭਰਾ ਦਾ ਧੰਨਵਾਦ ਕਰਦੇ ਹਾਂ ਅਤੇ ਅਸੀਂ ਤਨੋਂ ਮਨੋਂ ਸਾਡੇ ਭਰਾ ਦੇ ਨਾਲ ਵੋਟ ਅਤੇ ਸਪੋਰਟ ਅਸੀਂ ਪੂਰੀ ਕਰਾਂਗੇ। ਜਿੰਨਾ ਸਾਡੇ ਤੋਂ ਹੋ ਸਕਿਆ ਉਨਾ ਅਸੀਂ ਵੱਧ ਤੋਂ ਵੱਧ ਸਾਡੇ ਭਰਾ ਦੇ ਨਾਲ ਖੜ੍ਹੇ ਹਾਂ।